ਆਹਾ ਬਰਸੀਨ ਬਈ ਆਪਾਂ ਨੇ ਪਹਿਲੀ ਵਾਰ ਬੀਜ ਕੇ ਦੇਖਿਆ ਤੀ, ਤੇ ਆਹ ਚਰੀ ਵੀ ਆਪਣੇ ਬੀਜੀ ਹੋਈ ਆ। ਦੋ ਕਿਆਰੇ ਚਰੀ ਦੇ ਤੇ ਇੱਕ ਕਿਆਰਾ ਬਰਸੀਨ ਦਾ ਤੀ। ਤੁਸੀਂ ਐ ਲਾ ਲਓ ਬਈ, ਪਹਿਲੇ ਨੰਬਰ ਤਾਂ ਬਈ ਇਹਦੀਆਂ ਬਾਡਾਂ ਬਹੁਤ ਨੇ। ਹਜੇ ਪਰਸੋਂ ਆਪਾਂ ਨੇ ਵਾਢਾ ਖਾਲੀ ਕਰਿਆ ਪਿੱਛੋਂ, ਤੇ ਆਹ ਦੇਖ ਲਓ ਬਈ, ਆ ਤਿਆਰ ਹੋਇਆ ਪਿਆ ਵਾਢੇ ਨੂੰ, ਨਾਲੇ ਇਹ 'ਚ ਹਜੇ ਯੂਰੀਆ ਨਹੀਂ ਪਾਇਆ। ਤੇ ਆਪਣੇ ਆਹ ਦੋ ਕਿਆਰੇ ਨੇ ਚਰੀ ਦੇ। ਲੈ ਦੋ ਕਿਆਰੇ ਦੀ ਜਗ੍ਹਾ ਲੈ ਇੱਕ ਕਿਆਰਾ ਹੋਰ ਹੁੰਦਾ ਆਪਣਾ ਬਰਸੀਨ ਦੇ ਨਾਲ, ਆਪਾਂ ਨੂੰ ਮੁੱਕਦਾ ਨਹੀਂ। ਤੇ ਬਈ ਆਹ ਛੇਵੀਂ ਵਾੜ ਹੈ, ਇਹਦੀ ਦੂਜੀ ਵਾੜ ਹੈ। ਦੂਜੀ ਵਾੜ 'ਚ ਦੇਖ ਲਓ ਕੀ ਹੀਲਾ ਹੋ ਰਿਹਾ ਇਹਦਾ। ਬਸ ਹੁਣ ਵੱਢ ਕੇ ਇਹਨੂੰ ਆਪਾਂ ਬਰਸੀਨ ਬੀਜ ਦਾਂਗੇ। ਤੇ ਅੱਗੇ ਤੋਂ ਬਈ ਪਤਾ ਲੱਗ ਗਿਆ, ਅੱਗੇ ਤੋਂ ਅਸੀਂ ਆਹੀ ਬਰਸੀਨ ਬੀਜਿਆ ਕਰਾਂਗੇ, ਕਿਉਂਕਿ ਬਈ ਫਾਇਦਾ ਬਹੁਤ ਹੈ ਇਹਦਾ, ਦੁੱਧ ਵੀ ਬਹੁਤ ਹੈ ਤੇ ਤੂੜੀ ਵੀ ਵੱਧ ਰਲਦੀ ਹੈ ਤੇ ਪਸ਼ੂ ਵੀ ਖੁਸ਼ ਹੋ ਕੇ ਖਾਂਦੇ ਨੇ। ਸਾਡੇ ਲਈ ਜਿੱਦਣ ਆਹ ਚਰੀ ਦੀ ਪਹਿਲੀ ਵਾੜ ਵੱਢੀ ਹੈ, ਜਦੋਂ ਆਹ ਖਤਮ ਹੋਇਆ ਬਰਸੀਨ, ਪਸ਼ੂਆਂ ਨੇ ਬਈ ਖਾਧੀ ਨਹੀਂ ਹੈਗੇ ਤੇ ਦੁੱਧ ਵੀ ਡੰਗਰ ਘਟ ਗਏ, ਤੇ ਸਾਨੂੰ ਤਾਂ ਬਈ ਬਹੁਤ ਫਾਇਦਾ ਲੱਗਿਆ। ਤੇ ਵਾੜ ਵੀ ਨਾਲ ਦੀ ਨਾਲ ਤਿਆਰ ਹੋ ਜਾਂਦੀ। ਹੁਣ ਤੁਸੀਂ ਛੇਵੀਂ ਵਾੜ ਲਾ ਲਓ, ਆਹ ਚਰੀ ਦੀ ਦੂਜੀ ਵਾੜ ਹੈ, ਇਹਦੀ ਛੇਵੀਂ ਵਾੜ ਹੈ, ਕਿੰਨਾ ਫਰਕ ਹੈ ਬਈ। ਨਾਲੇ ਖੁਸ਼ ਹੋ ਕੇ ਖਾਂਦੇ ਨੇ। ਸਾਨੂੰ ਤਾਂ ਬਈ ਬਹੁਤ ਵਧੀਆ ਲੱਗਿਆ, ਅਸੀਂ ਤਾਂ ਅੱਗੇ ਤੋਂ ਆਹੀ ਬੀਜਾਂਗੇ। ਤੁਸੀਂ ਸਾਰੇ ਜਣੇ ਕਮੈਂਟ ਕਰਕੇ ਦੱਸੋ ਕਿਹਨੇ ਕਿਹਨੇ ਬੀਜਿਆ ਹੋਇਆ ਤੇ ਕਿਹਨੂੰ ਕਿਹਨੂੰ ਬਈ ਫਾਇਦਾ ਲੱਗਿਆ ਇਹਦਾ। ਸਾਰੇ ਜਣੇ ਧੰਨਵਾਦ।